ਕੁਲਵੀਰ ਦੀਵਾਨ ਜੁੜ ਚੁੱਕੇ ਨੇ। ਕੁਲਵੀਰ, ਵੱਡੇ ਮਾਰਜਿਨ ਦੇ ਨਾਲ ਜਿੱਤ ਹਾਸਲ ਕੀਤੀ ਗਈ ਹੈ ਜਲੰਧਰ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੇ ਵੱਲੋਂ। ਕਿਸ ਤਰੀਕੇ ਦਾ ਮਾਹੌਲ ਜਲੰਧਰ ਦੇ ਵਿੱਚ ਬਣਿਆ ਹੋਇਆ ਹੈ ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕਿਹੜੇ-ਕਿਹੜੇ ਲੋਕ ਜਿਹੜੇ ਨੇ, ਤੁਸੀਂ ਕਿਤੇ ਹੋਰ ਹੈਗੇ ਹੋ ਪਰ ਉੱਥੇ ਕਿੰਨੇ ਲੋਕ ਜਿਹੜੇ ਨੇ ਸਪੋਰਟ ਕਰਦੇ ਹੋਏ ਨਜ਼ਰ ਆ ਰਹੇ ਨੇ?
ਤਾਂ ਬਿਲਕੁਲ, ਚਰਨਜੀਤ ਸਿੰਘ ਚੰਨੀ ਦੀ ਜਿੱਤ ਨੂੰ ਲੈ ਕੇ ਪਹਿਲੇ ਹੀ ਕਿਆਸ ਜਿਹੜੇ ਹੈਗੇ ਨੇ ਉਹ ਲਗਾਏ ਜਾ ਰਹੇ ਸਨ ਤੇ ਐਗਜ਼ਿਟ ਪੋਲ ਦੇ ਨਤੀਜੇ ਵੀ ਕਿਤੇ ਨਾ ਕਿਤੇ ਇਹ ਇਸ਼ਾਰਾ ਕਰ ਰਹੇ ਸਨ। ਤੇ ਇਸ ਦੇ ਨਾਲ ਹੀ ਕਿਉਂਕਿ ਜਲੰਧਰ ਦੇ ਵਿੱਚ ਗੜ੍ਹ ਮੰਨਿਆ ਜਾਂਦਾ ਹੈ ਕਾਂਗਰਸ ਦਾ, ਜਿਹੜੇ ਸੁਸ਼ੀਲ ਕੁਮਾਰ ਰਿੰਕੂ ਹੈ, ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਤੋਂ ਚੋਣ ਲੜਿਆ, ਉਹ ਕਦੇ ਕਾਂਗਰਸ ਦੇ ਵਿੱਚ ਹੋਇਆ ਕਰਦੇ ਸਨ ਤੇ ਉਹਨਾਂ ਨੇ ਵੀ ਕਾਂਗਰਸ ਤੋਂ ਹੀ ਪਹਿਲਾਂ ਜਿੱਤ ਹਾਸਲ ਕੀਤੀ ਸੀ। ਯਾਨੀ ਇਸ ਤੋਂ ਇਸ ਤੋਂ ਇਸ ਤੋਂ ਪਹਿਲਾਂ ਜੇ ਜਲੰਧਰ ਦੀ ਗੱਲ ਕੀਤੀ ਜਾਵੇ ਤਾਂ ਜਲੰਧਰ ਨੂੰ ਵਿਧਾਨ ਸਭਾ ਦੇ ਵਿੱਚ ਤੇ ਲੋਕ ਸਭਾ ਦੇ ਵਿੱਚ ਇੱਕ ਵੱਡਾ ਸਮਰਥਨ ਜਿਹੜਾ ਹੈਗਾ ਕਾਂਗਰਸ ਨੂੰ ਮਿਲਦਾ ਆਇਆ ਹੈ। ਸੰਤੋਖ ਚੌਧਰੀ ਕਾਂਗਰਸ ਦੇ ਉੱਥੋਂ ਐਮਪੀ ਰਹੇ ਨੇ, ਉਹਨਾਂ ਦਾ ਨਿਧਨ ਹੋਇਆ ਸੀ, ਪਰੰਤੂ ਇੰਨਾ ਕਿਹਾ ਜਾ ਸਕਦਾ ਕਿ ਜਿਸ ਤਰ੍ਹਾਂ ਦੇ ਨਾਲ ਹੁਣ ਚਰਨਜੀਤ ਸਿੰਘ ਚੰਨੀ ਦੀ ਜਿੱਤ ਹੋਈ ਹੈ ਤਾਂ Aam Aadmi Party ਦੀ ਸਰਕਾਰ ਹੋਣ ਦੇ ਬਾਵਜੂਦ ਵੀ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਹੁਣ ਇਹ ਦਾਅਵਾ ਕੀਤਾ ਜਾ ਸਕਦਾ ਹੈ ਕਾਂਗਰਸ ਵੱਲੋਂ ਕਿ ਜਿਹੜਾ ਜਲੰਧਰ ਹੈ ਉਹ ਅਜੇ ਵੀ ਕਾਂਗਰਸ ਦਾ ਹੈਗਾ। ਜੀ
ਜੀ ਬਿਲਕੁਲ ਕੁਲਵੀਰ, ਤੇ ਕਿਤੇ ਨਾ ਕਿਤੇ ਇਹ ਦੇਖਿਆ ਜਾਵੇ ਕਿ ਜਲੰਧਰ ਦੇ ਵਿੱਚ ਕੰਪੀਟੀਸ਼ਨ ਕੋਈ ਹਲਕਾ ਕੰਪੀਟੀਸ਼ਨ ਨਹੀਂ ਸੀ, ਬਹੁਤ ਹੀ ਤਗੜਾ ਕੰਪੀਟੀਸ਼ਨ ਸੀ। ਪਵਨ ਕੁਮਾਰ ਟੀਨੂ ਖੜੇ ਸੀ Aam Aadmi Party ਤੋਂ, ਸੁਸ਼ੀਲ ਕੁਮਾਰ ਰਿੰਕੂ ਜਿਨ੍ਹਾਂ ਨੇ ਕਿ ਦਲ ਬਦਲੀ ਕੀਤੀ ਸੀ ਉਹਨਾਂ ਦੇ BJP ਦੇ ਵੱਲੋਂ ਖੜਾ ਕੀਤਾ ਗਿਆ ਸੀ, ਉਮੀਦਵਾਰ ਜਿਹੜੇ ਨੇ ਮੋਹਿੰਦਰ ਕੇਪੀ ਸੀਗੇ। ਇਹ ਸਾਰੇ ਦਿੱਗਜ ਹੋਣ ਦੇ ਬਾਵਜੂਦ ਚੱਲਣਾ ਜਿਹੜੇ ਚੰਨੀ ਨੇ ਉਹਨਾਂ ਨੇ ਵੱਡੀ ਜਿੱਤ ਹਾਸਲ ਕੀਤੀ ਹੈ ਤੇ ਜਿੱਤ ਜਿਹੜੀ ਹੈ ਹਾਸਲ ਸਿਰਫ ਕੁਝ ਵੋਟਾਂ ਦੇ ਨਾਲ ਨਹੀਂ ਕੀਤੀ ਹੈ, ਇੰਨੇ ਵੱਡੇ ਮਾਰਜਨ ਦੇ ਨਾਲ ਕੀਤੀ ਹੈ।
ਦੇਖੋ, ਬਿਲਕੁਲ ਇਹ ਇਹ ਕਾਬਿਲੇ ਤਾਰੀਫ ਹੈ ਕਿ ਚਰਨਜੀਤ ਸਿੰਘ ਚੰਨੀ ਨੇ ਆਪਣੀ ਪਪੂਲੈਰਿਟੀ ਜਿਹੜੀ ਹੈਗੀ ਹੈ ਉਹ ਖੋਈ ਨਹੀਂ ਹੈ। ਹਾਲਾਂਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਕਾਂਗਰਸ ਨੂੰ ਇੱਕ ਵੱਡੀ ਨਿਰਾਸ਼ਾ ਜਿਹੜੀ ਹੈਗੀ ਹੈ ਉਹ ਹੱਥ ਲੱਗੀ ਸੀ, ਬਾਵਜੂਦ ਇਸ ਦੇ ਕਿ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸਨ। ਲੇਕਿਨ ਜਿਸ ਤਰ੍ਹਾਂ ਦੇ ਨਾਲ ਹੁਣ ਇੱਕ ਵਾਰ ਫਿਰ ਚਰਨਜੀਤ ਸਿੰਘ ਚੰਨੀ ਨੇ ਇੱਕ ਵੱਡੀ ਵੱਡੀ ਲੀਡ ਜਿਹੜੀ ਹੈਗੀ ਹੈ ਜਲੰਧਰ ਤੋਂ ਕੱਢੀ ਹੈ, ਤਾਂ ਨਿਸ਼ਚਿਤ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਕਾਂਗਰਸ ਵਾਸਤੇ ਤੇ ਖਾਸ ਤੌਰ ਤੇ ਚੰਨੀ ਦੀ ਰਾਜਨੀਤੀ ਨੂੰ ਲੈ ਕੇ ਇੱਕ ਇੱਕ ਸ਼ੁਭ ਸੰਕੇਤ ਜਿਹੜਾ ਹੈਗਾ, ਇੱਕ ਮਜ਼ਬੂਤ ਸੰਕੇਤ ਆ, ਇਹ ਲੀਡ ਜਿਹੜੀ ਹੈਗੀ ਹੈ ਉਹ ਬਣੀ ਹੋਈ ਹੈ।
ਬਿਲਕੁਲ, ਤੇ ਪੰਜਾਬ ਦੇ ਵਿੱਚ ਕਾਂਗਰਸ ਜਿਹੜੀ ਹੈ ਸੱਤ ਸੀਟਾਂ ਦੇ ਨਾਲ ਲੀਡ ਤੇ ਹਲੇ ਵੀ ਬਣੀ ਹੋਈ ਹੈ ਜ਼ਿਆਦਾਤਰ। ਹੁਣ ਤਾਂ ਹਾਲਾਂਕਿ ਐਗਜ਼ਿਟ ਪੋਲ ਹਾਲੇ ਤੱਕ ਨਤੀਜੇ ਸਾਹਮਣੇ ਨਹੀਂ ਆਏ ਨੇ, ਪਰ ਕਿਤੇ ਨਾ ਕਿਤੇ ਤੈਅ ਨਜ਼ਰ ਆ ਰਿਹਾ ਹੈ ਕਾਂਗਰਸ ਦਾ ਪੰਜਾਬ ਦੇ ਵਿੱਚ ਜਿਹੜੀ ਹੈ ਸੀਟਾਂ ਵੱਧ ਹੋ ਗਿਆ ਹੈਗੀਆਂ ਨੇ, ਸੱਤ ਸੀਟਾਂ ਦੇ ਨਾਲ ਲੀਡ ਤੇ ਹੈ। ਕੀ ਲੱਗਦਾ ਹੈ ਕਿ ਲੋਕਾਂ ਦੇ ਵੱਲੋਂ ਕੀ ਹੁਣ ਉਹਨਾਂ ਨੇ ਜੇ ਉਮੀਦ ਲਗਾਈ ਸੀ ਉਹ ਪੂਰੇ ਹੋ ਜਾਣਗੇ?
ਦੇਖੋ, ਬਿਲਕੁਲ, ਕਿਉਂਕਿ ਪੰਜਾਬ ਦੇ ਵਿੱਚ Aam Aadmi Party ਦੀ ਸਰਕਾਰ ਹੈ ਤੇ ਕਾਂਗਰਸ ਜਿਹੜੀ ਹੈਗੀ ਹੈ ਆਪੋਜੀਸ਼ਨ ਦੇ ਵਿੱਚ ਹੈ। ਜੇ ਕਾਂਗਰਸ ਕਾਂਗਰਸ ਨੂੰ ਆਪੋਜੀਸ਼ਨ ਦੇ ਵਿੱਚ ਰਹਿੰਦੇ ਹੋਏ ਪੰਜਾਬ ਦੇ ਵਿੱਚ ਇੰਨੀ ਇੰਨੀ ਤਾਕਤ ਜਿਹੜੀ ਹੈਗੀ ਰਾਜਨੀਤਿਕ ਲੋਕਾਂ ਵੱਲੋਂ ਮਿਲਦੀ ਹੈ, ਤਾਂ ਨਿਸ਼ਚਿਤ ਤੌਰ ਤੇ ਇਹ ਆਉਣ ਵਾਲੇ ਸਮੇਂ ਲਈ ਕਾਂਗਰਸ ਲਈ ਵੀ ਸ਼ੁਭ ਸੰਕੇਤ ਨੇ, ਇੱਕ ਮਜ਼ਬੂਤ ਸੰਕੇਤ ਨੇ। ਹਾਲਾਂਕਿ ਕਾਂਗਰਸ ਦੇ ਕਾਂਗਰਸ ਦਾ ਜਿਹੜਾ ਆਪਣਾ ਘਰ ਹੈ ਪੰਜਾਬ ਦੇ ਵਿੱਚ, ਉਸ ਦਾ ਵਿਖਰੇਵਾ ਜਿਹੜਾ ਹੈਗਾ ਉਹ ਕਿਸੇ ਤੋਂ ਛਿਪ ਛਿਪਿਆ ਨਹੀਂ ਹੈਗਾ, ਕਿਉਂਕਿ ਵਿਧਾਨ ਸਭਾ ਖੋਹਣ ਦਾ ਵੀ ਇਹੋ ਕਾਰਨ ਬਣਿਆ ਸੀ। ਜਦੋਂ ਕਾਂਗਰਸ ਦਾ ਆਪਣਾ ਪੰਜਾਬ ਦੇ ਵਿੱਚ ਆਪਣਾ ਪਰਿਵਾਰ ਟੁੱਟਿਆ ਸੀ ਤਾਂ ਵਿਧਾਨ ਸਭਾ ਜਿਹੜੀ ਹੈਗੀ ਹੈ ਉਹ ਖੋਹੀ ਗਈ ਸੀ ਪੰਜਾਬ ਕਾਂਗਰਸ ਦੇ ਹੱਥੋਂ। ਲੇਕਿਨ ਉਸ ਉਸ ਦੇ ਬਾਵਜੂਦ ਇਸ ਦੇ ਇਲਾਵਾ ਤੇ ਵੱਡੇ ਲੀਡਰ ਨੇ, ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰੀਏ, ਸੁਨੀਲ ਜਾਖੜ ਦੀ ਗੱਲ ਕਰੀਏ ਤੇ ਉਹਨਾਂ ਦੀ ਪੂਰੀ ਟੀਮ ਦੀ ਗੱਲ ਕਰੀਏ, ਉਹ ਕਿਤੇ ਨਾ ਕਿਤੇ ਕਾਂਗਰਸ ਤੋਂ ਕਿਨਾਰਾ ਕਰਕੇ ਭਾਰਤੀ ਜਨਤਾ ਪਾਰਟੀ ਦੇ ਖੇਮੇ ਵਿੱਚ ਜ਼ਰੂਰ ਬੈਠ ਗਏ ਨੇ। ਪਰੰਤੂ ਇੰਨਾ ਜ਼ਰੂਰ ਕਿਹਾ ਜਾ ਸਕਦਾ ਕਿ ਜਿਸ ਤਰ੍ਹਾਂ ਦੇ ਨਾਲ ਜਸ਼ਨ ਦੀਆਂ ਮੈਂ ਤਸਵੀਰਾਂ ਵੀ ਜਿਹੜੀ ਹੈਗੀ ਆ ਉਹ ਸਾਂਝੇ ਕਰਦੇ ਨੇ, ਤੇ ਜਿਹੜਾ ਤੁਸੀਂ ਸਵਾਲ ਜਿਹੜਾ ਹੈਗਾ ਉਹ ਪੁੱਛਿਆ, ਇਹ ਭੀੜ ਜਿਹੜੀ ਤੁਸੀਂ ਦੇਖ ਰਹੇ ਹੋ ਇਹ ਮਨੀਸ਼ ਤਿਵਾਰੀ ਦੇ ਸਮਰਥਕਾਂ ਦੀ ਭੀੜ ਹੈ।
ਜੀ
ਕਿਤੇ ਨਾ ਕਿਤੇ ਕਾਊਂਟਿੰਗ ਸੈਂਟਰ ਦੇ ਬਾਹਰ ਇਹ ਜਸ਼ਨ ਦਾ ਮਾਹੌਲ ਜਿਹੜਾ ਹੈਗਾ ਉਹ ਤੁਹਾਨੂੰ ਦਿਖਾਈ ਦੇ ਰਿਹਾ। ਪਰ ਪਰੰਤੂ ਜਿਸ ਤਰ੍ਹਾਂ ਦੇ ਨਾਲ ਤੁਸੀਂ ਸਵਾਲ ਜਿਹੜਾ ਹੈਗਾ ਕਾਂਗਰਸ ਨੂੰ, ਪੰਜਾਬ ਕਾਂਗਰਸ ਨੂੰ ਲੈ ਕੇ ਕੀਤਾ ਸੀ, ਤਾਂ ਨਿਸ਼ਚਿਤ ਤੌਰ ਤੇ ਵਿਧਾਨ ਸਭਾ ਦੇ ਵਿੱਚ ਜਿਹੜੀ ਨਿਰਾਸ਼ਾ ਕਾਂਗਰਸ ਨੂੰ ਹੱਥ ਲੱਗੀ ਸੀ, ਇਹਨਾਂ ਇਸ ਜਿੱਤ ਨੇ ਜਿਹੜੀ ਪੰਜਾਬ ਦੇ ਵਿੱਚ ਹੁਣ ਕਾਂਗਰਸ ਨੂੰ ਮਿਲੀ ਹੈ ਲੋਕ ਸਭਾ ਚੋਣਾਂ ਦੇ ਵਿੱਚ, ਇਸ ਜਿੱਤ ਨੇ ਉਸ ਮਾਯੂਸੀ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੀ
ਜੀ ਬਿਲਕੁਲ ਕੁਲਵੀਰ, ਤੇ ਇਸ ਦੇ ਨਾਲ ਹੀ BJP ਦੇ ਵੱਲੋਂ ਵੀ, ਹਾਲਾਂਕਿ Aam Aadmi Party ਨੇ ਵੀ ਪੂਰੀ ਕੋਸ਼ਿਸ਼ ਕੀਤੀ ਸੀ, ਚੋਣ ਪ੍ਰਚਾਰ ਵੀ ਬੜੇ ਜ਼ੋਰ ਸ਼ੋਰ ਦੇ ਨਾਲ ਕੀਤਾ ਸੀ, ਉਮੀਦਵਾਰ ਵੀ ਬੜੇ ਸੋਚ ਸਮਝ ਕੇ ਉਤਾਰੇ ਸੀ, ਤੇ BJP BJP ਦਾ ਸਭ ਤੋਂ ਬਾਅਦ ਦੇ ਵਿੱਚ ਜਿਹੜਾ ਹੈ ਉਮੀਦਵਾਰਾਂ ਦੀ ਲਿਸਟ ਆਈ ਸੀ। ਸੋਚ ਸਮਝ ਕੇ BJP ਨੇ ਜਿਹੜਾ ਹੈ ਪਹਿਲਾਂ ਤਾਂ ਉਹਨਾਂ ਨੇ ਪਰਨੀਤ ਕੌਰ ਨੂੰ ਪਟਿਆਲਾ ਤੋਂ ਸੀਟ ਦਿੱਤੀ ਹੈ, ਜੋ ਕਿ ਪਹਿਲਾਂ ਕਾਂਗਰਸ ਤੋਂ ਸੀ, ਉਹਨਾਂ ਨੂੰ BJP ਦੇ ਵਿੱਚ ਸ਼ਾਮਲ ਕਰਾਇਆ। ਉਸ ਤੋਂ ਬਾਅਦ ਜਿਹੜੇ ਹੋਰ ਵੀ ਜਿਹੜੇ ਉਮੀਦਵਾਰ ਸੀਗੇ, ਸੁਸ਼ੀਲ ਕੁਮਾਰ ਰਿੰਕੂ, ਉਹਨਾਂ ਨੂੰ ਵੀ ਦਲ ਬਦਲੀ ਜਿਹੜੀ ਉਹਨਾਂ ਨੇ ਵੀ ਕੀਤੀ ਹੈ। BJP ਦੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਗਈ ਕਿ ਮੌਜੂਦਾ ਸਾਂਸਦ ਜਿਹੜੇ ਨੇ ਤੇ ਮੌਜੂਦਾ ਜਿਹੜੇ ਚਿਹਰੇ ਨੇ ਜੋ ਕਿ ਬਹੁਤ ਖਾਸ ਨੇ, ਉਹਨਾਂ ਨੂੰ ਆਪਣੇ ਪਾਰਟੀ ਦੇ ਵਿੱਚ ਵੀ ਸ਼ਾਮਲ ਕੀਤਾ ਗਿਆ, ਪਰ ਇਹਨਾਂ ਸਾਰੇ ਮਿਹਨਤ ਤੋਂ ਬਾਅਦ ਵੀ ਕਿਤੇ ਨਾ ਕਿਤੇ BJP ਦੀ ਪੂਰੀ ਮਿਹਨਤ ਤੇ ਪਾਣੀ ਫਿਰਦਾ ਹੋਇਆ ਨਜ਼ਰ ਆਇਆ।
ਭਾਰਤੀ ਜਨਤਾ ਪਾਰਟੀ ਵਿੱਚ ਪੰਜਾਬ ਤੋਂ ਪੰਜਾਬ ਤੋਂ ਭਾਰਤੀ ਜਨਤਾ ਪਾਰਟੀ ਦੀ ਮਜ਼ਬੂਤੀ ਅਜੇ ਤੱਕ ਇਸ ਕਰਕੇ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਵਿੱਚ ਅਕੇਲੇ ਚੱਲਣਾ ਅਜੇ ਸਿੱਖਿਆ ਹੀ ਨਹੀਂ ਹੈਗਾ, ਕਿਉਂਕਿ ਇਹ ਪਹਿਲਾ ਚੁਣਾਵ ਹੈ ਜਦੋਂ ਭਾਰਤੀ ਜਨਤਾ ਪਾਰਟੀ ਆਪਣੇ ਆਪ ਚੁਣਾਵ ਜਿਹੜੀ ਹੈਗੀ ਅਕੇਲੇ ਤੌਰ ਤੇ ਲੜ ਰਹੀ ਹੈ, ਕਿਉਂਕਿ ਇਸ ਤੋਂ ਪਹਿਲਾਂ ਅਕਾਲੀ ਦਲ ਦੇ ਨਾਲ ਉਸਦੀ ਭਾਈਵਾਲ ਸੀ, ਪਰੰਤੂ ਕਿਸਾਨੀ ਅੰਦੋਲਨ ਨੂੰ ਲੈ ਕੇ ਜਦੋਂ ਅਕਾਲੀ ਅਕਾਲੀ ਦਲ ਨੇ ਕਿਨਾਰਾ ਕੀਤਾ ਤਾਂ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਪੰਜਾਬ ਦੇ ਵਿੱਚ ਅਲੱਗ ਥਲੱਗ ਪਈ ਤੇ ਅਕੇਲੀ ਪੈ ਗਈ, ਅਤੇ ਉਸ ਨੂੰ ਇਹ ਨੁਕਸਾਨ ਹੋਇਆ ਵਿਸਾਖੀਆਂ ਦੇ ਤੇ ਦੇ ਉੱਤੇ ਚੱਲਣ ਦਾ ਕਿ ਉਸ ਨੂੰ ਹੁਣ ਮੁੜ ਜ਼ੀਰੋ ਗਰਾਊਂਡ ਜ਼ੀਰੋ ਤੋਂ ਮਿਹਨਤ ਜਿਹੜੀ ਹੈਗੀ ਹੈ ਉਹ ਕਰਨੀ ਪਵੇਗੀ ਤੇ ਆਪਣੀ ਜੜ੍ਹਾਂ ਜਿਹੜੀਆਂ ਹੈਗੀਆਂ ਪੰਜਾਬ ਦੇ ਵਿੱਚ ਜਮਾਉਣੀਆਂ ਪੈਣਗੀਆਂ। ਹਾਲਾਂਕਿ ਉਸਨੇ ਕੋਸ਼ਿਸ਼ ਕੀਤੀ, ਇਸ ਤੋਂ ਪਹਿਲਾਂ ਲੋਕ ਸਭਾ ਦੇ ਉਮੀਦਵਾਰ ਜਿਹੜੇ ਹੈਗੇ ਨੇ ਉਹ ਚਾਹੇ ਪਰਨੀਤ ਕੌਰ ਦੀ ਗੱਲ ਕਰੀਏ, ਸੁਸ਼ੀਲ ਰਿੰਕੂ ਦੀ ਗੱਲ ਕਰੀਏ, ਵੱਡੇ ਚਿਹਰੇ ਲੈ ਕੇ ਆ ਕੇ ਜਿੱਤਣ ਦੀ ਕੋਸ਼ਿਸ਼, ਲੇਕਿਨ ਕਾਮਯਾਬ ਨਹੀਂ ਮਿਲੀ। ਇਸ ਤੋਂ ਪਹਿਲਾਂ ਵੀ ਜਿਹੜੀ ਹੈਗੀ ਆ ਕੋਸ਼ਿਸ਼ ਕੀਤੀ ਸੀ ਜਦੋਂ ਸੁਨੀਲ ਜਾਖੜ ਤੇ ਸੁਨੀਲ ਜਾਖੜ, ਪਰਨੀਤ ਕੌਰ ਤੇ ਉਹਨਾਂ ਦੀ ਟੀਮ ਇਹ ਇਹ ਜਦੋਂ ਭਾਰਤੀ ਜਨਤਾ ਪਾਰਟੀ ਆਏ ਸਨ ਕਾਂਗਰਸ ਤੋਂ, ਤਾਂ ਉਸ ਵੇਲੇ ਵੀ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚ ਇੱਕ ਮਜ਼ਬੂਤੀ ਮਿਲੀ ਸੀ, ਪਰੰਤੂ ਦੇ ਨਤੀਜੇ ਜਿਹੜੇ ਹੈਗੇ ਨੇ ਲੋਕ ਸਭਾ ਚੋਣਾਂ ਦੇ ਵਿੱਚ ਫਿਲਹਾਲ ਉਨੇ ਖੁਸ਼ ਕਰਨ ਵਾਲੇ ਨਹੀਂ ਹੈਗੇ ਭਾਰਤੀ ਜਨਤਾ ਪਾਰਟੀ ਨੂੰ। ਇਸ ਕਰਕੇ ਕਿਹਾ ਜਾ ਸਕਦਾ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਇਹ ਕੋਸ਼ਿਸ਼ ਉਨੀ ਕਾਮਯਾਬ ਨਹੀਂ ਹੋਈ ਜਿੰਨੀ ਕਾਮਯਾਬੀ ਦੀ ਉਸਨੇ ਜਿੰਨੀ ਜਿੰਨੀ ਉਸਨੇ ਮਿਹਨਤ ਜਿਹੜੀ ਹੈਗੀ ਹੈ ਨਾ ਜੋ ਲੋਕ ਸਭਾ ਚੋਣਾਂ ਵਿੱਚ ਕੀਤੀ ਸੀ। ਇਹ ਤਸਵੀਰਾਂ ਵੀ ਤੁਸੀਂ ਵੇਖ ਲਓ ਦਰਸ਼ਕਾਂ ਨੂੰ, ਅਸੀਂ ਤਸਵੀਰਾਂ ਜਿਹੜੀਆਂ ਹੈਗੀਆਂ ਕਾਊਂਟਿੰਗ ਸੈਂਟਰ ਦੇ ਬਾਹਰ ਦੀਆਂ ਦਿਖਾ ਰਹੇ ਨੇ ਚੰਡੀਗੜ੍ਹ ਦੇ ਵਿੱਚ, ਜਿੱਥੇ Aam Aadmi Party ਦੇ ਕਾਂਗਰਸ ਦੇ ਜਿਹੜੇ ਗਠਬੰਧਨ ਦੇ ਉਮੀਦਵਾਰ ਨੇ ਉਹਨਾਂ ਦੀ ਜਿੱਤ ਹੋਈ ਹੈ। ਤੁਸੀਂ ਵੇਖ ਸਕਦੇ ਹੋ ਕਿ ਕਾਫੀ ਵੱਡੀ ਸੰਖਿਆ ਦੇ ਵਿੱਚ ਇੱਥੇ ਸਮਰਥਕ ਜਿਹੜੇ ਹੈਗੇ ਨੇ ਉਹ ਇਕੱਠਾ ਹੋਏ ਨੇ। ਜੀ
ਜੀ ਬਿਲਕੁਲ ਕੁਲਵੀਰ, ਤੇ ਪਟਿਆਲਾ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ BJP ਨੇ ਜਿਸ ਉਮੀਦਵਾਰ ਨੂੰ ਉਤਾਰਿਆ ਸੀ ਪਰਨੀਤ ਕੌਰ, ਪਿਛਲੇ ਜਿਹੜਾ ਹੈ ਉੱਥੇ ਲਗਾਤਾਰ ਕਾਂਗਰਸ ਉਸ ਸੀਟ ਤੇ ਜਿੱਤਦੀ ਆ ਰਹੀ ਹੈ, ਪਰ ਜਿਹੜੀ ਪਰਨੀਤ ਕੌਰ ਹੈ ਉਹਨਾਂ ਨੇ ਪਹਿਲਾਂ ਕਾਂਗਰਸ ਛੱਡ ਕੇ BJP ਦੇ ਵਿੱਚ ਸ਼ਾਮਿਲ ਹੋਈ ਸੀ। ਪਿਛਲੀ ਵਾਰ ਵੀ ਜਿਹੜਾ ਲੋਕ ਸਭਾ ਚੋਣਾਂ ਸੀ ਉਸ ਦੇ ਵਿੱਚ ਪਰਨੀਤ ਕੌਰ ਦੇ ਵੱਲੋਂ ਮੱਲਾ ਮਾਰਿਆ ਗਿਆ ਸੀ, ਉਹਨਾਂ ਨੇ ਜਿੱਤ ਹਾਸਲ ਕੀਤੀ ਸੀ। ਪਰ ਲੋਕਾਂ ਨੇ ਕਿਤੇ ਨਾ ਕਿਤੇ ਜਿਹੜੇ ਨੇ ਪੁਰਾਣੀ ਕੈਂਡੀਡੇਟ ਦੇ ਬਜਾਏ ਪੁਰਾਣੀ ਪਾਰਟੀ ਤੇ ਭਰੋਸਾ ਜਤਾਇਆ, ਕਿਉਂਕਿ ਪਰਨੀਤ ਕੌਰ ਤਾਂ ਹਾਰ ਗਈ, ਹੁਣ ਉੱਥੋਂ ਕਾਂਗਰਸ ਦੇ ਜਿਹੜੇ ਉਮੀਦਵਾਰ ਸੀ ਉਹ ਜਿੱਤ ਹਾਸਲ ਕਰ ਲਿਆ ਉਹਨਾਂ ਨੇ, ਤੇ ਲੋਕਾਂ ਦੇ ਵੱਲੋਂ ਪਾਰਟੀ ਤੇ ਜ਼ਿਆਦਾ ਭਰੋਸਾ ਦਿਖਾਇਆ ਗਿਆ ਹੈ ਨਾ ਕਿ ਉਮੀਦਵਾਰ ਤੇ।
ਦੇਖੋ, ਪਰਨੀਤ ਕੌਰ ਇੱਕ ਵੱਡਾ ਚਿਹਰਾ ਹੈ ਕਾਂਗਰਸ ਤੋਂ। ਇਸ ਤੋਂ ਇਲਾਵਾ ਪਟਿਆਲਾ ਦੇ ਵਿੱਚ ਆਪਣਾ ਇੱਕ ਵੱਡਾ ਰਸੂਖ ਹੈ, ਕਿਉਂਕਿ ਜਿਹੜਾ ਖਾਨਦਾਨ ਹੈ ਉਹ ਵੀ ਇੱਕ ਆਪਣਾ ਪ੍ਰਭਾਵ ਰੱਖਦਾ ਹੈ, ਪਰੰਤੂ ਉਸ ਦਾ ਕੋਈ ਫਾਇਦਾ ਭਾਰਤੀ ਜਨਤਾ ਪਾਰਟੀ ਨੂੰ ਇਸ ਕਰਕੇ ਨਹੀਂ ਹੋਇਆ ਕਿਉਂਕਿ ਟੱਕਰ ਜਿਹੜੀ ਹੈਗੀ ਉਹ ਵੱਡੀ ਵੱਡੇ ਵੱਡੇ ਚਿਹਰਿਆਂ ਦੇ ਨਾਲ ਸੀ। ਧਰਮਵੀਰ ਗਾਂਧੀ, ਜਿਨ੍ਹਾਂ ਨੇ ਪਰਨੀਤ ਕੌਰ ਨੂੰ ਇੱਕ ਵਾਰ ਪਹਿਲਾਂ ਵੀ ਲੋਕ ਸਭਾ ਚੋਣਾਂ ਦੇ ਵਿੱਚ ਹਰਾਇਆ ਸੀ, ਉਸ ਵੇਲੇ ਧਰਮਵੀਰ ਗਾਂਧੀ Aam Aadmi Party ਦੇ ਟਿਕਟ ਤੋਂ ਚੁਣਾਵ ਲੜੇ ਸਨ, ਹੁਣ ਉਹ ਕਾਂਗਰਸ ਤੋਂ ਚੁਣਾਵ ਲੜੇ ਨੇ। ਇਸ ਤੋਂ ਇਲਾਵਾ ਪਟਿਆਲਾ ਦੇ ਵਿੱਚ ਉਹਨਾਂ ਦਾ ਮੁਕਾਬਲਾ ਜਿਹੜਾ ਹੈਗਾ Aam Aadmi Party ਦੇ ਮੰਤਰੀ, ਜਿਹੜੇ ਸਿਹਤ ਮੰਤਰੀ ਨੇ ਡਾਕਟਰ ਬਲਬੀਰ, ਉਹਨਾਂ ਦੇ ਨਾਲ ਹੈ, ਕਿਉਂਕਿ Aam Aadmi Party ਜਿਹੜੀ ਹੈਗੀ ਹੈ ਉਹ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਹੈ, ਤਾਂ ਉਸ ਦਾ ਵੀ ਕਿਤੇ ਨਾ ਕਿਤੇ ਪ੍ਰਭਾਵ ਜਿਹੜਾ ਹੈਗਾ ਉਹ ਜ਼ਰੂਰ ਗਰਾਊਂਡ ਤੇ ਵੇਖਣ ਨੂੰ ਮਿਲਿਆ ਹੋਵੇਗਾ, ਜਿਸ ਕਰਕੇ ਇਹਨਾਂ ਸਾਰਿਆਂ ਤੱਥਾਂ ਨੂੰ ਮਿਲਾ ਕੇ, ਇਸ ਸਾਰੇ ਮਾਹੌਲ ਮਾਹੌਲ ਨੂੰ ਮਿਲਾ ਕੇ ਪਰਨੀਤ ਕੌਰ ਤੇ ਭਾਰਤੀ ਜਨਤਾ ਪਾਰਟੀ ਪਟਿਆਲਾ ਦੇ ਵਿੱਚ ਕਾਮਯਾਬ ਨਹੀਂ ਹੋ ਸਕੇ। ਜੀ
ਬਿਲਕੁਲ ਕੁਲਵੀਰ, ਤੇ ਚੰਡੀਗੜ੍ਹ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਚੰਡੀਗੜ੍ਹ ਦੇ ਵਿੱਚ ਸੰਜੇ ਟੰਡਨ ਤੇ ਮਨੀਸ਼ ਤਿਵਾਰੀ ਦੇ ਵਿੱਚ ਟਾਕਰਾ ਸੀ। ਹੁਣ ਸੰਜੇ ਟੰਡਨ ਤੇ ਵੀ ਜਿਹੜਾ ਹੈ ਉਮੀਦ ਜਤਾਇਆ ਜਾ ਰਿਹਾ ਸੀ, ਮੱਲਾ ਮਾਰਿਆ ਜਾ ਲੱਗਦਾ ਸੀ ਕਿ ਜਿਹੜੇ ਸੰਜੇ ਟੰਡਨ ਨੇ ਉਹਨਾਂ ਦੇ ਵੱਲੋਂ ਮੱਲਾ ਮਾਰਿਆ ਜਾਵੇਗਾ, ਕਿਉਂਕਿ ਅਜਿਹਾ ਦੇਖਿਆ ਗਿਆ ਹੈ ਕਿ ਆਪਾਂ ਪਹਿਲਾਂ ਵੀ ਇਸ ਤੇ ਗੱਲ ਕੀਤਾ ਸੀ ਕਿ ਜਿਹੜੇ ਕੇਂਦਰ ਦੇ ਵਿੱਚ ਜਿਸ ਦੀ ਸਰਕਾਰ ਹੁੰਦੀ ਹੈ, ਉਮੀਦਵਾਰ ਜਿਹੜਾ ਹੈ ਚੰਡੀਗੜ੍ਹ ਦੇ ਵਿੱਚ ਜ਼ਿਆਦਾਤਰ ਜਿਹੜਾ ਕੇਂਦਰ ਦੇ ਵਿੱਚ ਸਰਕਾਰ ਹੈ ਉਸੇ ਦਾ ਜਿੱਤ ਹਾਸਲ ਕਰਦਾ ਹੈ, ਪਰ ਇੱਥੇ ਬਾਜੀ ਜਿਹੜੀ ਹੈ ਪੂਰੀ ਤਰੀਕੇ ਦੇ ਨਾਲ ਪਲਟ ਗਈ। ਮਨੀਸ਼ ਤਿਵਾਰੀ ਦੇ ਵੱਲੋਂ ਜਿਹੜਾ ਹੈ ਮਨੀਸ਼ ਤਿਵਾਰੀ ਨੇ ਮੱਲਾ ਮਾਰ ਲਿਆ ਹੈ।
ਦੇਖੋ, ਇਸ ਵਾਰ ਲੱਗਦਾ ਹੈ ਕਿ ਮੈਂ ਤਸਵੀਰਾਂ ਵੀ ਕੈਮਰਾਮੈਨ ਨੂੰ ਕਹਾਂਗਾ ਕਿ ਸਾਂਝੀਆਂ ਕਰਦੇ ਰਹਿਣ, ਕਿਉਂਕਿ ਇਹ ਤਸਵੀਰਾਂ ਚੰਡੀਗੜ੍ਹ ਦੇ ਉਸ ਜੱਟ ਦੀਆਂ ਨੇ, ਉਹਨਾਂ ਉਸ ਖੁਸ਼ੀ ਦੀਆਂ ਨੇ ਜਿਹੜੀ ਕਿ ਹੁਣੇ-ਹੁਣੇ ਚੰਡੀਗੜ੍ਹ ਦੇ ਜਿਹੜੇ ਖਾਸ ਤੌਰ ਤੇ ਗਠਬੰਧਨ ਦੇ ਲੋਕ ਨੇ ਉਹਨਾਂ ਨੂੰ ਹਾਸਿਲ ਹੋਈ ਹੈ। ਪਰੰਤੂ ਜਿਸ ਤਰ੍ਹਾਂ ਦੇ ਨਾਲ ਤੁਸੀਂ ਸਵਾਲ ਕੀਤਾ ਕਿ ਇਸ ਵਾਰ ਚੰਡੀਗੜ੍ਹ ਦੀ ਜਨਤਾ ਜਿਹੜੀ ਹੈ ਲੀਕ ਤੋਂ ਹਟ ਕੇ ਚਲਦੀ ਹੋਈ ਨਜ਼ਰ ਆਈ। ਤਾਂ ਨਿਸ਼ਚਿਤ ਤੌਰ ਤੇ ਕਿਉਂਕਿ ਇਸ ਵਾਰ ਹੋ ਸਕਦਾ ਹੈ ਕਿ Aam Aadmi Party ਤੇ ਕਾਂਗਰਸ ਦਾ ਜਿਹੜਾ ਗਠਬੰਧਨ ਹੋਇਆ ਹੈ ਚੰਡੀਗੜ੍ਹ ਦੇ ਵਿੱਚ, ਉਸ ਉਸ ਦਾ ਪ੍ਰਭਾਵ ਜਿਹੜਾ ਹੈਗਾ ਕਿਤੇ ਨਾ ਕਿਤੇ ਜ਼ਰੂਰ ਪਿਆ ਹੈ, ਕਿਉਂਕਿ ਦੋਵੇਂ ਪਾਰਟੀਆਂ ਨੇ ਰਲ ਕੇ ਇਹ ਚੋਣ ਜਿਹੜਾ ਹੈਗਾ ਉਹ ਲੜਿਆ ਹੈ ਤੇ ਇਸੇ ਕਰਕੇ ਮਨੀਸ਼ ਤਿਵਾਰੀ ਜਿਹੜੇ ਹੈਗੇ ਉਹ ਕਾਮਯਾਬ ਹੋ ਸਕੇ ਨੇ। ਹਾਲਾਂਕਿ ਟੱਕਰ ਜਿਹੜੀ ਹੈਗੀ ਹੈ ਉਹ ਨੈਕ ਟੂ ਨੈਕ ਸੀ। ਅੰਤਿਮ ਜਿਹੜੇ ਕਸ਼ਣ ਨੇ, ਅੰਤਿਮ ਜਿਹੜੇ ਪਲ ਨੇ, ਉਹਨਾਂ ਤੱਕ ਇੱਕ ਬੜਾ ਸਸਪੈਂਸ ਜਿਹੜਾ ਹੈਗਾ ਉਹ ਬਣਿਆ ਹੋਇਆ ਸੀ। ਹਾਲਾਂਕਿ ਸ਼ੁਰੂ ਤੋਂ ਹੀ ਲੀਡ ਕਰ ਰਹੇ ਸਨ ਸੰਜੇ, ਮਾਫ ਕਰਨਾ, ਮਨੀਸ਼ ਤਿਵਾਰੀ, ਲੇਕਿਨ ਲੀਡ ਇੰਨੀ ਜ਼ਿਆਦਾ ਨਹੀਂ ਸੀ ਕਿ ਇੱਕ ਵਾਰ ਇੱਕ ਵਾਰ ਹੀ ਹਾਈਐਸਟ ਜਿਹੜੀ ਹੈਗੀ ਉਹ ਦਸ ਹਜ਼ਾਰ ਕ੍ਰਾਸ ਕੀਤੀ ਸੀ ਲੀਡ, ਪਰੰਤੂ ਉਸ ਤੋਂ ਬਾਅਦ ਲਗਾਤਾਰ ਘਟਣਾ ਸ਼ੁਰੂ ਹੋ ਗਿਆ ਸੀ। ਪਰੰਤੂ ਫਿਰ ਵੀ ਉਹ ਕਰੀਬ ਢਾਈ ਤੋਂ ਤਿੰਨ ਹਜ਼ਾਰ ਦਾ ਮਾਰਜਨ ਲੈ ਕੇ ਜਿਹੜੇ ਹੈਗੇ ਨੇ ਇਹ ਜਿੱਤੇ ਨੇ। ਯਾਨੀ ਇਹ ਕਿਹਾ ਜਾ ਸਕਦਾ ਹੈ ਕਿ ਸੰਜੇ ਟੰਡਨ ਨੇ ਬੜੀ ਤਕੜੀ ਫਾਈਟ ਜਿਹੜੀ ਹੈਗੀ ਆ ਉਹਨਾਂ ਨੂੰ ਦਿੱਤੀ ਹੈ ਤੇ ਲਾਸਟ ਮੂਮੈਂਟ ਤੱਕ ਜਿਹੜੀ ਹੈਗੀ ਹੈ ਕਿ ਅਸਮੰਜਸ ਜਿਹੜਾ ਹੈਗਾ ਉਹ ਬਣਿਆ ਹੋਇਆ ਸੀ ਇਸ ਸੀਟ ਨੂੰ ਲੈ ਕੇ। ਜੀ
ਜੀ ਬਿਲਕੁਲ ਕੁਲਵੀਰ, ਤੇ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਹੋਰ ਜਿਹੜਾ ਹੈ ਵੱਡੀ ਹੈ ਜਿਹੜੀ ਹੈ ਫੇਰ ਬਦਲ ਦੱਸਣ ਨੂੰ ਦੇਖਿਆ ਕਿ ਜਿਹੜੇ ਦੱਸਦੇ ਕਿ ਜਿਹੜੇ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਵਜੋਂ ਲੜ ਰਹੇ ਸੀ ਅੰਮ੍ਰਿਤਪਾਲ ਸਿੰਘ, ਉਹਨਾਂ ਨੇ ਜਿਹੜੀ ਹੈ ਜਿੱਤ ਹਾਸਲ ਕਰ ਲਈ ਹੈ। ਹਾਲਾਂਕਿ ਉਹ ਜੇਲ੍ਹ ਦੇ ਵਿੱਚ ਨੇ, ਜੇਲ੍ਹ ਦੇ ਵਿੱਚ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਜਿੱਤ ਹਾਸਲ ਕੀਤੀ ਹੈ। ਉਹਨਾਂ ਦੀ ਜਿਹੜਾ ਚੋਣ ਪ੍ਰਚਾਰ ਹੈ, ਸਾਰੀ ਪਾਰਟੀਆਂ ਦੇ ਵੱਲੋਂ ਆਪਣਾ ਆਪਣਾ ਚੋਣ ਪ੍ਰਚਾਰ ਬੜੇ ਜੋਰਾਂ ਸ਼ੋਰਾਂ ਦੇ ਨਾਲ ਕੀਤਾ ਗਿਆ ਸੀ, ਪਰ ਜਿਹੜੇ ਜਿਹੜੇ ਦੱਸਦੇ ਕਿ ਉਹਨਾਂ ਦੇ ਪਰਿਵਾਰ ਜਿਹੜੇ ਨੇ, ਉਹਨਾਂ ਪਰਿਵਾਰ ਦੇ ਵੱਲੋਂ ਇਹ ਚੋਣ ਪ੍ਰਚਾਰ ਕੀਤਾ ਗਿਆ ਸੀ, ਪਰ ਅੰਮ੍ਰਿਤਪਾਲ ਸਿੰਘ ਤਾਂ ਜੇਲ੍ਹ ਦੇ ਵਿੱਚ ਨੇ। ਉਸ ਤੋਂ ਬਾਵਜੂਦ ਇਹਨਾਂ ਨੇ ਵੱਡੀ ਮਾਰਜਿਨ ਦੇ ਨਾਲ, ਇਹ ਵੀ ਨਹੀਂ ਕਿ ਜਿੱਤ, ਵੱਡੀ ਮਾਰਜਿਨ ਦੇ ਨਾਲ ਜਿੱਤ ਹਾਸਲ ਕੀਤੀ ਹੈ ਖਡੂਰ ਸਾਹਿਬ ਦੇ ਵਿੱਚ।
ਬਿਲਕੁਲ, ਅੰਮ੍ਰਿਤਪਾਲ ਕਿਉਂਕਿ ਇੱਕ ਬੜਾ ਚਰਚਿਤ ਚਿਹਰਾ ਜਿਹੜਾ ਹੈਗਾ ਉਹ ਖਾਸ ਤੌਰ ਤੇ ਪੰਜਾਬ ਦਾ ਬਣੇ ਸਨ, ਜਦੋਂ ਉਹਨਾਂ ਦੇ ਨਾਲ ਵਿਵਾਦ ਜਿਹੜੇ ਹੈਗੇ ਨੇ ਉਹ ਜੁੜੇ ਸਨ ਤੇ ਜਿਸ ਤਰ੍ਹਾਂ ਦੇ ਨਾਲ ਉਹ ਜੇਲ੍ਹ ਤੱਕ ਗਏ, ਉਹਨਾਂ ਜਿਹਨਾਂ ਵਿਵਾਦਾਂ ਨੂੰ ਲੈ ਕੇ ਕਾਫੀ ਜ਼ਿਆਦਾ ਚਰਚਿਤ ਰਹੇ, ਪਰੰਤੂ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਜਿੱਤ ਹਾਸਿਲ ਕੀਤੀ ਹੈ ਤਾਂ ਨਿਸ਼ਚਿਤ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਇੱਕ ਵੱਡਾ ਸਮਰਥਨ ਜਾਂ ਵੱਡੇ ਸਮਰਥਕ ਜਿਹੜੇ ਹੈਗੇ ਨੇ ਵੱਡੀ ਸੰਖਿਆ ਦੇ ਵਿੱਚ ਖਡੂਰ ਸਾਹਿਬ ਦੇ ਹਲਕਾ ਦੇ ਵਿੱਚ ਉਹਨਾਂ ਦੇ ਸਨ, ਜਿਸ ਕਰਕੇ ਉਹਨਾਂ ਨੂੰ ਇੱਕ ਇੱਕ ਵੱਡੀ ਜਿਹੜੀ ਹੈਗੀ ਜਿੱਤ ਹਾਸਿਲ ਹੋਈ ਹੈ। ਕਿਉਂਕਿ ਜੇ ਖਡੂਰ ਸਾਹਿਬ ਦੀ ਗੱਲ ਕਰੀਏ ਤਾਂ ਉੱਥੇ ਵੀ ਵੱਡੇ ਵੱਡੇ ਲੀਡਰ ਜਿਹੜੇ ਹੈਗੇ ਨੇ ਉਹਨਾਂ ਦੇ ਉਹਨਾਂ ਦੇ ਨਾਲ ਉਹਨਾਂ ਦੀ ਟੱਕਰ ਸੀ, ਪਰੰਤੂ ਇੰਨੀ ਵੱਡੀ ਲੀਡ ਦੇ ਨਾਲ ਉਹਨਾਂ ਨੇ ਜਿਸ ਤਰ੍ਹਾਂ ਨਾਲ ਜਿੱਤ ਹਾਸਿਲ ਕੀਤੀ ਹੈ ਤਾਂ ਉਸਨੇ ਸਿੱਧ ਕੀਤਾ ਹੈ ਕਿ ਖਡੂਰ ਸਾਹਿਬ ਦੇ ਵਿੱਚ ਅੰਮ੍ਰਿਤਪਾਲ ਦੇ ਕਾਫੀ ਸਮਰਥਕ ਜਿਹੜੇ ਹੈਗੇ ਨੇ ਉਹ ਮੌਜੂਦ ਨੇ।
ਬਿਲਕੁਲ, ਤੇ ਇਸ ਨਾਲ ਹੀ Aam Aadmi Party ਦੀ ਜੇਕਰ ਗੱਲ ਕਰਦੇ ਹਾਂ ਕੁਲਵੀਰ, ਤਾਂ Aam Aadmi Party ਦੇ ਜਿਹੜੇ ਮੀਤ ਹੇਅਰ ਨੇ, ਉਹਨਾਂ ਨੇ ਜਿੱਤ ਹਾਸਲ ਕੀਤੀ ਹੈ। ਉਸ ਤੋਂ ਬਾਅਦ ਦੱਸਦੇ ਕਿ Aam Aadmi Party ਦੇ ਜਿਹੜੇ ਲਗਾਤਾਰ ਤੇਰਾਂ ਜ਼ੀਰੋ ਦੇ ਦਾਅਵੇ ਕੀਤੇ ਜਾ ਰਹੇ ਸੀ ਕਿ ਤੇਰਾਂ ਜ਼ੀਰੋ ਪੰਜਾਬ ਬਣੇਗਾ ਹੀਰੋ, ਇਹ ਲਗਾਤਾਰ ਦਾਅਵੇ ਕੀਤੇ ਜਾ ਰਹੇ ਸੀ। ਕਿਤੇ ਨਾ ਕਿਤੇ ਬਹੁਤ ਹੀ, ਕਿਉਂਕਿ ਜਦੋਂ ਇੱਕ ਦੋ ਮਾਰਜਿਨ ਦੇ ਨਾਲ ਹਾਰ ਹੁੰਦੀ ਹੈ ਤਾਂ ਫਿਰ ਵੀ ਸਮਝ ਆਉਂਦਾ, ਪਰ Aam Aadmi Party ਉਮੀਦ ਤੋਂ ਕਿਤੇ ਨਾ ਕਿਤੇ ਹੋਰ ਵੀ ਥੱਲੇ ਗਈ ਹੈ।
ਦੇਖੋ, Aam Aadmi Party ਵਾਸਤੇ ਇੱਕ ਵੱਡੀ ਚੁਣੌਤੀ ਜਿਹੜੀ ਹੈਗੀ ਆ ਉਹ ਖੜੀ ਹੋ ਗਈ ਹੈ ਪੰਜਾਬ ਨੂੰ ਲੈ ਕੇ, ਕਿਉਂਕਿ ਪੰਜਾਬ ਜਿਹੜਾ ਹੈਗਾ Aam Aadmi Party ਨੂੰ ਪੰਜਾਬ ਨੇ ਇੱਕ ਵੱਡਾ ਤੋਹਫਾ ਦਿੱਤਾ ਸੀ, ਕਿਉਂਕਿ ਬਾਨਵੇਂ ਸੀਟਾਂ ਦੇ ਨਾਲ ਪੰਜਾਬ ਦੇ ਵਿੱਚ Aam Aadmi Party ਦੀ ਜਿੱਤ ਹੋਈ ਸੀ ਤੇ ਇੱਕ ਨਵ ਨਵ ਜਨਮੀ ਪਾਰਟੀ ਜਿਹੜੀ ਹੈਗੀ ਹੈ, ਜਿਹੜੀ ਕੁਝ ਸਾਲ ਪਹਿਲਾਂ ਹੋਂਦ ਦੇ ਵਿੱਚ ਆਈ, ਉਸ ਨੂੰ ਪੰਜਾਬ ਨੇ ਕਦੇ ਨਿਰਾਸ਼ ਨਹੀਂ ਕੀਤਾ ਤੇ ਇਸ ਵਾਰ ਉਸਦੀ ਝੋਲੀ ਜਿਹੜੀ ਹੈਗੀ ਵਿਧਾਨ ਸਭਾ ਦੇ ਵਿੱਚ ਇਹ ਕਿਹਾ ਜਾਵੇ ਕਿ ਉਸਦੀ ਉਮੀਦ ਤੋਂ ਵੀ ਜ਼ਿਆਦਾ ਜਿਹੜੀ ਹੈਗੀ ਆ ਉਹ ਭਰੀ ਸੀ। ਪੰਜਾਬ ਦੇ ਵਿੱਚ ਦੋ ਸਾਲ ਦਾ ਕੰਮਕਾਜ ਜਿਹੜਾ ਹੈਗਾ ਉਹ ਵੇਖਿਆ ਲੋਕਾਂ ਨੇ ਪੰਜਾਬ ਦੇ ਵਿੱਚ Aam Aadmi Party ਦਾ। Aam Aadmi Party ਦਾ ਇਹ ਦਾਅਵਾ ਸੀ ਕਿ ਜਿਹੜਾ ਉਹਦਾ ਦੋ ਸਾਲ ਦਾ ਕੰਮਕਾਜ ਹੈ ਉਸ ਦੇ ਆਧਾਰ ਤੇ ਉਸਨੇ ਕਿਹਾ ਸੀ ਕਿ ਇਸ ਇਸ ਵਾਰ ਅਸੀਂ ਤੇਰਾਂ ਜ਼ੀਰੋ ਜਿਹੜਾ ਹੈਗਾ ਉਹ ਹਾਸਿਲ ਕਰਾਂਗੇ, ਪਰੰਤੂ ਉਸ ਟੀਚੇ ਤੋਂ, ਉਸ ਦਾਅਵੇ ਤੋਂ ਕਾਫੀ ਦੂਰ ਪਿੱਛੇ ਖੜੀ ਖੜਨਾ Aam Aadmi Party ਦਾ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ Aam Aadmi Party ਨੂੰ ਸਤਰਕ ਕਰ ਰਿਹਾ ਹੈ, ਇੱਕ ਚੁਣੌਤੀ ਦੇ ਰਿਹਾ ਹੈ ਕਿ ਪੰਜਾਬ ਨੂੰ ਸਾਂਭ ਕੇ ਰੱਖਣਾ ਇੱਕ ਚੁਣੌਤੀ ਹੋਵੇਗੀ। ਕਾਫੀ ਕਦਮ ਜਿਹੜੇ ਹੈਗੇ ਹੁਣ ਅੱਗੇ ਫੂਕ ਫੂਕ ਕੇ Aam Aadmi Party ਨੂੰ ਰੱਖਣੇ ਪੈਣਗੇ। ਜੀ,
ਤੇ ਇਸ ਦੇ ਨਾਲ ਹੀ ਜੇਕਰ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹਾਂ ਕੁਲਵੀਰ, ਤਾਂ ਜਿਹੜਾ ਜਦੋਂ ਚੋਣ ਪ੍ਰਚਾਰ ਜਿਹੜਾ ਚੁਣਾਵ ਦੇ ਵਿੱਚ VOTING centre ਤੇ ਜਦੋਂ ਪਹੁੰਚੇ ਸੀ ਬਾਦਲ, ਜਦੋਂ ਪਹੁੰਚੇ, ਉਹਨਾਂ ਨੇ ਕਿਹਾ ਕਿ ਇਸ ਵਾਰ ਜਿਹੜਾ ਮੁਕਾਬਲਾ ਹੈ ਉਹ ਲੋਕਾਂ ਦੀ ਜਨਤਾ ਇਸ ਦੇ ਨਾਲ ਨੈਸ਼ਨਲ ਦੀ ਜਿਹੜੀ ਹੈ ਟੀਮ ਹੈ, ਨੈਸ਼ਨਲ ਦੀ ਜਿਹੜੀ ਜਨਤਾ ਹੈ ਉਸ ਦੇ ਨਾਲ ਹੈ, ਤੇ ਉਹਨਾਂ ਕਿਹਾ ਸੀ ਕਿ ਜਨਤਾ ਜਿਹੜੀ ਹੈ ਆਪਣੇ ਸਰਕਾਰ ਨੂੰ ਚੁਣੇਗੀ, ਉਹਨਾਂ ਇਹ ਕਿਹਾ ਗਿਆ ਸੀ। ਪਰ ਸ਼੍ਰੋਮਣੀ ਅਕਾਲੀ ਦਲ ਹਾਲੇ ਵੀ ਇੱਕ ਸੀਟ ਤੇ ਪਈ ਹੈ। ਬਠਿੰਡਾ ਜਿਹੜਾ ਹੈ ਗੜ੍ਹ ਮੰਨਿਆ ਜਾਂਦਾ ਹੈ ਸ਼੍ਰੋਮਣੀ ਅਕਾਲੀ ਦਲ ਦਾ, ਤੇ ਇੱਕ ਸੀਟ ਹੈ ਜਿਸ ਤੇ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਜਿੱਤਦੀ ਹੋਈ ਆ ਰਹੀ ਹੈ। ਹਰਸਿਮਰਤ ਕੌਰ ਬਾਦਲ ਦੇ ਵੱਲੋਂ ਜਿਹੜਾ ਹੈ ਉੱਥੇ ਜਿੱਤ ਹਾਸਲ ਕੀਤੀ ਗਈ ਹੈ। ਕੀ ਲੱਗਦਾ ਹੈ ਜਿਹੜੇ ਇੰਨੇ ਦਾਅਵੇ ਕੀਤੇ ਜਾ ਰਹੇ ਸੀ ਲਗਾਤਾਰ ਸੰਸਦ ਦੇ ਵਿੱਚ, ਇਸ ਦੇ ਨਾਲ ਹੀ ਬਾਦਲ ਦੇ ਵੱਲੋਂ ਵੀ ਕੀਤੇ ਜਾ ਰਹੇ ਸੀ, ਹੁਣ ਉਹ ਕਿੱਥੇ ਨਜ਼ਰ ਆ ਰਹੇ ਨੇ?
ਦੇਖੋ, ਇਹ ਕਿਹਾ ਜਾ ਸਕਦਾ ਕਿ ਸ਼ਾਇਦ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਇਸ ਇੱਕ ਜਿੱਤ ਦੇ ਨਾਲ ਹੀ ਵਾਹਿਗੁਰੂ ਦਾ ਵੱਡਾ ਸ਼ੁਕਰ ਮਨਾ ਰਹੀ ਹੋਏਗੀ, ਕਿਉਂਕਿ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਉਸਦੇ ਹਾਲਾਤ ਪੰਜਾਬ ਦੇ ਵਿੱਚ ਲੋਕਾਂ ਤੋਂ ਛਿਪੇ ਨਹੀਂ ਹੈਗੇ। ਉਹ ਜਿਹਨਾਂ ਹਾਲਾਤਾਂ ਦੇ ਵਿੱਚ ਗੁਜ਼ਰ ਰਹੀ ਹੈ, ਜਿਸ ਦੌਰ ਦੇ ਵਿੱਚ ਗੁਜ਼ਰ ਰਹੀ ਹੈ, ਪਾਰਟੀ ਨੂੰ ਸਰਵਾਈਵ ਕਰਨ ਦਾ ਇੱਕ ਚੁਣੌਤੀ ਜਿਹੜੀ ਹੈਗੀ ਹੈ ਉਹਦੇ ਉਹਦੇ ਸਾਹਮਣੇ ਖੜੀ ਹੋ ਗਈ ਹੈ। ਇਸ ਕਰਕੇ ਇਹ ਸੀਟ ਜਿਹੜੀ ਆ ਰਹੀ ਹੈ ਇੱਕ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ, ਇਹ ਨਾ ਕੇਵਲ ਪਾਰਟੀ ਬਲਕਿ ਬਾਦਲ ਪਰਿਵਾਰ ਜਿਹੜਾ ਹੈਗਾ ਉਸ ਦੇ ਲਈ ਵੀ ਇੱਕ ਨੱਕ ਦਾ ਸਵਾਲ ਸੀ। ਪਰੰਤੂ ਮੈਂ ਕਹਿੰਦਾ ਕਿ ਸੁੱਕ ਸ਼ੁਕਰੀਆ ਦੀ ਪੋਜੀਸ਼ਨ ਦੇ ਵਿੱਚ ਹੋਵੇਗੀ ਸ਼੍ਰੋਮਣੀ ਅਕਾਲੀ ਦਲ ਇੱਕ ਸੀਟ ਪਾ ਕੇ ਵੀ ਪੰਜਾਬ ਦੇ ਵਿੱਚ ਪਰਮਾਤਮਾ ਦੀ, ਕਿਉਂਕਿ ਕਿਉਂਕਿ ਇੱਕ ਵੱਡੀ ਉਮੀਦ ਜਿਹੜੀ ਹੈਗੀ ਹੈ ਉਹ ਉਸ ਦੀ ਪੂਰੀ ਹੋਣ ਜਾ ਰਹੀ ਹੈ, ਕਿਉਂਕਿ ਇੱਕ ਵੱਡੀ ਚੁਣੌਤੀ ਜਿਹੜੀ ਹੈਗੀ ਹੈ ਤਮਾਮ ਤਰ੍ਹਾਂ ਦੇ ਹਾਲਾਤ ਸ਼੍ਰੋਮਣੀ ਅਕਾਲੀ ਦਲ ਦੇ ਲਈ ਪੈਦਾ ਕਰ ਰਹੇ ਸਨ ਤੇ ਇਹ ਹਾਲਾਤ ਇਸ ਕਰਕੇ ਵੀ ਇਸ ਵਾਰ ਚੁਣੌਤੀ ਬਣ ਚੁੱਕੇ ਸਨ ਕਿਉਂਕਿ ਪਹਿਲਾਂ ਜਿਹੜਾ ਮੁਕਾਬਲਾ ਹੁੰਦਾ ਸੀ ਸ਼੍ਰੋਮਣੀ ਅਕਾਲੀ ਦਲ ਦਾ ਉਹ ਕਾਂਗਰਸ ਦੇ ਨਾਲ ਹੁੰਦਾ ਸੀ ਜਾਂ ਫਿਰ ਹੋਰ ਜਿਹੜੀਆਂ ਜਿਹੜੇ ਆਜ਼ਾਦ ਉਮੀਦਵਾਰ ਹੁੰਦੇ ਸਨ ਉਹਨਾਂ ਦੇ ਨਾਲ ਹੁੰਦਾ ਸੀ, ਪਰੰਤੂ ਇਸ ਵਾਰ ਜਿਹੜਾ ਮੁਕਾਬਲਾ ਹੈਗਾ ਭਾਰਤੀ ਜਨਤਾ ਪਾਰਟੀ ਦੇ ਨਾਲ ਵੀ ਜਿਹੜੀ ਉਸਦੀ ਭਾਈਵਾਲ ਸੀ ਕਾਂਗਰਸ ਦੇ ਨਾਲ ਵੀ, ਤੇ ਸਭ ਤੋਂ ਵੱਡੀ ਚੁਣੌਤੀ ਜਿਹੜੀ ਹੈਗੀ ਹੈ ਉਸ ਨੂੰ Aam Aadmi Party ਤੋਂ ਵੀ ਮਿਲੀ ਹੈ, ਕਿਉਂਕਿ Aam Aadmi Party ਸੱਤਾ ਦੇ ਵਿੱਚ ਹੈ ਤੇ ਇਹ ਚੌਥੀ ਇੱਕ ਚੁਣੌਤੀ ਸੀ ਜਿਹੜੀ ਸਭ ਤੋਂ ਵੱਡੀ ਇਹ ਕਿਹਾ ਜਾਵੇ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਲਈ ਬਣੀ ਸੀ। ਤੇ ਖਾਸ ਤੌਰ ਤੇ ਜੇ ਬਠਿੰਡਾ ਦੀ ਗੱਲ ਕੀਤੀ ਜਾਵੇ ਤਾਂ ਬਠਿੰਡਾ ਦੇ ਵਿੱਚ ਕਿਤੇ ਨਾ ਕਿਤੇ ਇੱਕ ਵੱਡੀ ਵੱਡਾ ਸਾਖ ਦਾ ਸਵਾਲ ਪਾਰਟੀ ਵਾਸਤੇ ਤੇ ਬਾਦਲ ਪਰਿਵਾਰ ਵਾਸਤੇ ਬਠਿੰਡਾ ਸੀਟ ਜਿਹੜੀ ਹੈਗੀ ਉਹ ਬਣੀ ਹੋਈ ਸੀ ਸ਼੍ਰੋਮਣੀ ਅਕਾਲੀ ਦਲ ਵਾਸਤੇ। ਜੀ
ਜੀ ਕੁਲਬੀਰ, ਤੁਸੀਂ ਚੰਡੀਗੜ੍ਹ ਦੇ ਵਿੱਚ ਮੌਜੂਦ ਹੋ, ਤੁਹਾਡੇ ਪਿੱਛੇ ਅਸੀਂ ਦੇਖ ਸਕਦੇ ਹਾਂ ਜਸ਼ਨ ਦਾ ਮਾਹੌਲ ਜਿਹੜਾ ਬਣਿਆ ਹੋਇਆ ਹੈ। ਆਪਣੇ ਕੈਮਰਾਮੈਨ ਨੂੰ ਕਹੋ ਕਿ ਸਾਡੇ ਇੰਡੀਆ ਨਿਊਜ਼ ਦੇ ਦਰਸ਼ਕਾਂ ਨੂੰ ਵੀ ਚੰਡੀਗੜ੍ਹ ਦਾ ਮਾਹੌਲ ਦਿਖਾਉਣ ਕਿ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਜਸ਼ਨ ਮਨਾ ਰਹੇ ਨੇ।
ਬਿਲਕੁਲ, ਆ ਤੁਸੀਂ ਤਸਵੀਰਾਂ ਜਿਹੜੀਆਂ ਹੈਗੀਆਂ ਆਪ ਦੇਖ ਸਕਦੇ ਹੋ, ਚੰਡੀਗੜ੍ਹ ਦੀਆਂ ਤਸਵੀਰਾਂ ਨੇ। ਚੰਡੀਗੜ੍ਹ ਦੇ ਵਿੱਚ ਕਿਉਂਕਿ ਮਨੀਸ਼ ਤਿਵਾਰੀ ਜਿਹੜੇ ਹੈਗੇ ਨੇ ਉਹ ਗਠਬੰਧਨ ਦੇ ਉਹ ਜੇਤੂ ਹੋਏ ਨੇ। ਕਾਊਂਟਿੰਗ ਸੈਂਟਰ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਜਿਹੜੇ ਕਾਰਕੁਨ ਨੇ ਦੋਵੇਂ ਪਾਰਟੀਆਂ ਦੇ ਉਹ ਕਿਤੇ ਨਾ ਕਿਤੇ ਜੋਸ਼ ਦੇ ਵਿੱਚ ਨੇ ਤੇ ਅੱਗੇ ਵਧਣ ਦੀ ਕੋਸ਼ਿਸ਼ ਜ਼ਰੂਰ ਕਰ ਰਹੇ ਨੇ। ਹਾਲਾਂਕਿ ਕਿਉਂਕਿ ਕਾਊਂਟਿੰਗ ਸੈਂਟਰ ਹੈ, ਇਸ ਕਰਕੇ ਇਸ ਇਸ ਤੋਂ ਅੱਗੇ ਉਹਨਾਂ ਨੂੰ ਜਾਣ ਦੀ ਕੋਈ ਇਜਾਜ਼ਤ ਨਹੀਂ ਹੈਗੀ, ਪਰੰਤੂ ਨਾਅਰੇਬਾਜ਼ੀ ਜਿਹੜੀ ਹੈਗੀ ਹੈ, ਜਿੱਤ ਦਾ ਜਿਹੜਾ ਮਾਹੌਲ ਹੈ, ਜਿੱਤ ਦਾ ਜਿਹੜਾ ਜਸ਼ਨ ਹੈ, ਉਹ ਉਹ ਬਿਲਕੁਲ ਨਹੀਂ ਰੁਕ ਰਿਹਾ। ਉਹ ਲਗਾਤਾਰ ਜਦੋਂ ਤੋਂ ਇਹ